ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋ ਤਿੰਨ ਦਿਨ ਤੋਂ ਅਸੀਂ ਬਾਹਰ ਸੀਗੇ ਪੰਜਾਬ ਤੋਂ ਇਹ ਮੁੱਦਾ ਤੁਹਾਨੂੰ ਪਤਾ ਹੀ ਆ ਪਈ ਕੁਝ ਦਿਨ ਪਹਿਲਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਗਲਿਆਰੇ ਦੇ ਵਿੱਚ ਜਾਂ ਕੰਟਾ ਕਰਦੇ ਲੱਗੇ ਕਾਫੀ ਲੰਮੇ ਸਮੇਂ ਤੋਂ ਸਾਨੂੰ ਸ਼ਿਕਾਇਤਾਂ ਜਿਹੜੀਆਂ ਸੀਗੀਆਂ ਆ ਰਹੀਆਂ ਸੀਗੀਆਂ ਵੀ ਕੁਝ ਆਪਣੇ ਆਪ ਨੂੰ ਖੁਸਰੇ ਕਹਿਣ ਵਾਲੇ ਲੋਕ ਜਦ ਕਿ ਉਹ ਹੈ ਨਹੀਂ ਸੀ ਸਾਰਾ ਸਾਡਾ ਵੈਰੀਫਾਈ ਕੀਤਾ ਹੋਇਆ ਸੀਗਾ ਉਹਨਾਂ ਦਾ ਜਿਹੜਾ ਖੁਸਰਾ ਬਰਾਦਰੀ ਆ ਉਹਨਾਂ ਨਾਲ ਕੋਈ ਲਿੰਕ ਨਹੀਂ ਸੀ ਹੈਗਾ ਉਹ ਕੁਝ ਅਜਿਹੇ ਨੌਜਵਾਨ ਨੇ ਜਿੰਨੂੰ ਆਪਾਂ ਗੇ ਕਹਿ ਦਿੰਨੇ ਆ ਉਹ ਇਦਾਂ ਦੇ ਕੁਝ ਲੋਕ ਨੇ ਜਿਹੜੇ ਆਪਣੇ ਆਪ ਨੂੰ ਉਹ ਇਦਾਂ ਦਾ ਬਣਾ ਕੇ ਪੇਸ਼ ਕਰਕੇ ਤੇ ਸੰਗਤ ਨੂੰ ਗਮਰਾਹ ਕਰਕੇ ਨਸ਼ੇ ਤੇ ਉਹਨਾਂ ਦੇ ਕੋਲੋਂ ਪੈਸੇ ਇਕੱਠੇ ਕਰਦੇ ਨੇ ਲਗਭਗ ਸਾਰੇ ਨਸ਼ੇੜੀ ਨੇ ਕਿਉਂਕਿ ਕਾਫੀ ਸਮੇਂ ਤੋਂ ਅਸੀਂ ਉਹ ਸਾਰਾ ਵੈਰੀਫਾਈ ਕਰ ਰਹੇ ਸੀ ਪਹਿਲਾਂ ਵੀ ਇਹ ਕੋਈ ਨਵਾਂ ਨਹੀਂ ਅਸੀਂ ਇਹ ਪਹਿਰਾ ਕੀਤਾ ਇਹ ਸਾਨੂੰ ਪਹਿਲਾਂ ਵੀ ਕਰਨਾ ਪਿਆ ਸੀਗਾ ਤੇ ਉਦੋਂ ਵੀ ਸਾਨੂੰ ਇਹਨਾਂ ਨੂੰ ਪਹਿਲਾਂ ਅਸੀਂ ਬਿੜਾ ਕੇ ਸਮਝਾਇਆ ਸੀ ਸਮਝਾਉਣ ਤੋਂ ਬਾਅਦ ਇਹ ਹਟੇ ਨਹੀਂ ਸਾਨੂੰ ਜੁੱਤੀਓ ਫੇਰਨੀ ਪਈ ਸੀ ਹੁਣ ਵੀ ਅਸੀਂ ਜੁੱਤੀਓ ਫੇਰੀ ਆ ਸਮਝਾਇਆ ਹੁਣ ਵੀ ਸੀ ਪਹਿਲਾਂ ਸੀ ਸਾਡੇ ਕੁਝ ਦਿਨ ਕੁਝ ਪਹਿਲਾਂ ਨੇ ਸਾਡੇ ਅਮਰਸਰ ਦੇ ਸਾਡੇ ਨਾਲ ਸੇਵਾਦਾਰ ਨੇ ਸਿੰਘ ਨੇ ਸੇਵਾਵਾ ਕਰਦੇ ਨੇ ਉਹਨਾਂ ਦੀ ਐਨ ਜੀਓ ਵੀ ਆ ਵੀਰ ਦੀ ਤੇ ਉਹ ਉਹਨੇ ਵੀ ਸਮਝਾਇਆ ਬਿਠਾ ਕੇ ਇਹਨਾਂ ਨੂੰ ਸਾਡੇ ਕੋਲ ਸਿੰਘਾਂ ਨੇ ਵੀ ਬਿਠਾਇਆ ਵੀ ਤੁਸੀਂ ਹਟਜੋ ਸੰਗਤ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ ਤੁਸੀਂ ਇਹ ਗਲਤ ਵਰਤਾਰਾ ਤੁਹਾਡਾ ਪਰ ਉਹ ਟਲੇ ਨਹੀਂ ਤੇ ਸਾਨੂੰ ਫਿਰ ਜਿਹੜਾ ਸੀਗਾ ਸੁਭਾਵਕ ਆ ਫਿਰ ਪਹਿਰਾ ਜਿਹੜਾ ਆਪਣਾ ਖਾਲਸਾ ਹੀ ਉਹ ਕਰਨਾ ਪੈਂਦਾ ਇੱਥੇ ਬਹੁਤ ਕਤੀੜ ਪੌਂਕੀ ਜਾਂਦੀ ਆਖੇ ਜੀ ਉਹ ਕੋਈ ਕਹਿੰਦਾ ਜੀ ਉਹ ਖਾਲੀ ਹੱਥ ਸੀ ਖਾਲਸਾ ਖਾਲੀ ਹੱਥ ਕਿਸੇ ਦੇ ਵਾਰ ਨਹੀਂ ਕਰਦਾ ਫਿਰ ਕਿਰਪਾਨਾ ਫੜਾਉਂਦੇ ਉਹਨਾਂ ਨੂੰ ਆਪਣਾ ਉਹਨਾਂ ਦਾ ਅਛ ਪੈਲਾ ਹਨ ਵੀ ਲੋਕ ਕਿਰਪਾਨਾ ਫੜੋ ਤੇ ਨਾਲੇ ਮੰਗੋ ਤੇ ਨਾਲੇ ਸਾਡੀਆਂ ਧੌਣਾ ਲਾਓ ਨਾਲੇ ਸਾਡੀ ਸੰਗਤ ਪਰੇਸ਼ਾਨ ਕਰੋ ਨਾਲੇ ਸਾਡੇ ਕਨ ਸ਼ਹੀਦ ਦਰਬਾਰ ਸਾਹਿਬ ਨੂੰ ਜਾਂਦੀਆਂ ਸੰਗਤਾਂ ਦਾ ਜਿਹੜੀਆਂ ਵਾਂ ਉਹਨਾਂ ਨਾਲ ਤੁਸੀਂ ਇਹ ਦੁਰਵਿਹਾਰ ਕਰੋ ਕੀ ਉਹ ਕਰਦੇ ਨੇ ਤੁਹਾਨੂੰ ਦੱਸੀਏ ਤਾਂ ਤੁਸੀਂ ਖੁਦ ਕਹੋਗੇ ਵੀ ਹਾਂ ਇਹ ਸ਼ਤਰਾਂ ਦੇ ਲਾਇਕ ਸੀ ਜੇ ਕੋ ਮਾਇਆ ਦੇਣ ਤੋਂ ਮਨਾਂ ਕਰਦਾ ਤੇ ਢਿੜ ਤੋਂ ਝਗਾਚਾ ਕਲਿੰਦੇ ਨੇ ਨੰਗੇ ਹੋਣ ਦੀ ਕੋਸ਼ਿਸ਼ ਕਰਦੇ ਨੇ ਤੇ ਕਹਿੰਦੇ ਅਸੀਂ ਨੰਗੇ ਹੋ ਜਾਾਂਗੇ ਜੇ ਸਾਨੂੰ ਪੈਸੇ ਨਾ ਦਓਂਗੇ ਜੋ ਵਾਰਸਰਾਫ ਦੀ ਜਿਹੜੀ ਉਹ ਲੋਕਾਂ ਚ ਪਣੀ ਹੋਈ ਐ ਇੱਕ ਮਿਥਿਆਸ ਕੇ ਸ਼ਰਾਫ ਦੇ ਦੇਣਗੇ ਉਹ ਲੋਕ ਡਰ ਕੇ ਵਿਚਾਰੇ ਜਿਹੜੇ ਨੇ ਆਮ ਸਿੱਖ ਸੰਗਤਾਂ ਨੇ ਕਪਲ ਕੋ ਜਾ ਰਿਹਾ ਈਵਨ ਕੋਈ ਭੈਣ ਭਰਾ ਜਾ ਰਿਹਾ ਉਹਨਾਂ ਨੂੰ ਕਹਿਣਗੇ ਤੁਹਾਡੀ ਜੋੜੀ ਸਲਾਮਤ ਰਹੇ ਤਾਂ ਸਾਨੂੰ ਪੈਸੇ ਦਿਓ ਸੋ ਜਿਹੜੀ ਇੱਕ ਤੀੜ ਉਹਨਾਂ ਦੇ ਹੱਕ ਚ ਭੌਂਕ ਰਹੀ ਆ ਨਾ ਸਾਨੂੰ ਤੁਹਾਡੀ ਵੈਸੇ ਪ੍ਰਵਾਹ ਕੋਈ ਨਹੀਂ ਨਾ ਅਸੀਂ ਤੁਹਾਨੂੰ ਕੋਈ ਰਪਲਾਈ ਉਹ ਕਰ ਰਹੇ ਆ ਪਰ ਅਸੀਂ ਉਹ ਸੰਗਤਾਂ ਨੂੰ ਦੱਸਣਾ ਚਾਹੁੰਦੇ ਆ ਜੇ ਕੋਈ ਸੰਗਤਾਂ ਦੇ ਮਨ 'ਚ ਕਿਸ ਤਰ੍ਹਾਂ ਦੀ ਗਲਤਫਹਿਮੀ ਹੋਵੇ ਸਫਾਈ ਅਸੀਂ ਦੇ ਨਹੀਂ ਰਿਹਾ ਕਿਸੇ ਨੂੰ ਵੀ ਨਾ ਸਾਨੂੰ ਸਫਾਈ ਦੇਣ ਦੀ ਲੋੜ ਆ ਨਾ ਅਸੀਂ ਦਈਏ ਨਾ ਅੱਜ ਦਈਏ ਨਾ ਕੱਲ ਜਿਹੜੀ ਰਹੀ ਗੱਲ ਅਜਿਹੇ ਲੋਕਾਂ ਨੂੰ ਛੇਤਰਫੇਰਨ ਦੀ ਭਾਵੇਂ ਉਹ ਤਮਾਕੂ ਦਾ ਮਸਲਾ ਸੀ ਹੋਟਲਾਂ ਦਾ ਮਸਲਾ ਨਸ਼ੇ ਦਾ ਮਸਲਾ ਇਹ ਮਸਲਾ ਵਾ ਇਸ ਤੋਂ ਇਲਾਵਾ ਕੋਈ ਵੀ ਮਸਲਾ ਹੋਵੇ ਜਿਹੜਾ ਸਾਡੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਪਵਿੱਤਰਤਾ ਨੂੰ ਭੰਗ ਕਰਦਾ ਹੋਵੇ ਸਾਡੇ ਸ਼ਹੀਦਾਂ ਦੇ ਅਸਥਾਨਾਂ ਦੀ ਪਵਿੱਤਰਤਾ ਨੂੰ ਭੰਗ ਕਰਦਾ ਹੋਵੇ ਸਿੱਖ ਸਿਧਾਂਤਾਂ ਦੇ ਖਿਲਾਫ ਹੋਵੇ ਜਿੰਨੇ ਕੁ ਸਾਡੀ ਸਮਰੱਥਾ ਮੱਡੀ ਗੱਲ ਵੀ ਜਿੰਨੇ ਕੁ ਸਾਡੀ ਸਮਰੱਥਾ ਉਹਨਾਂ ਕਤਾ ਅਸੀਂ ਜ਼ਰੂਰ ਜਿਹੜਾ ਵਾ ਉਹ ਕਰਾਂਗੇ ਪੈਰਾ ਤੇ ਘਰ ਦੇ ਰਵਾਂਗੇ ਜੇਕਰ ਤੁਸੀਂ ਇਹ ਕਹੋ ਵੀ ਤੁਹਾਡੇ ਕੁਝ ਚੰਦ ਲੋਕਾਂ ਦੇ ਕਹਿਣ ਦੇ ਉੱਤੇ ਅਸੀਂ ਆਪਣੇ ਸਿੱਖ ਸਿਧਾਂਤਾਂ ਤੋਂ ਮੂੰਹ ਕਰੋ ਜੀਏ ਇਹ ਨਹੀਂ ਹੋਣਾ ਸਾਨੂੰ ਗੁਰੂ ਸਾਹਿਬ ਦੇ ਵੱਲੋਂ ਬਖਸ਼ੀ ਜਿੰਨੀ ਕੁ ਸੇਵਾ ਵਾ ਪ੍ਰਚਾਰ ਦੇ ਨਾਲ ਨਾਲ ਅਸੀਂ ਕਰਦੇ ਆ ਤੇ ਕਰਦੇ ਰਵਾਂਗੇ ਇੱਕ ਕਲੀਅਰ ਕਰ ਦੋ ਜਿਹੜਾ ਸਿਕਿਉਰਿਟੀ ਵਾਲੇ ਨੇ ਦੱਸਿਆ ਸੀ ਨਾ ਪਿਓ ਨੂੰ ਕਿਨਰ ਨੂੰ ਪਰੇ ਉਹਨੂੰ ਕਿਹਾ ਤੇ ਉਹ ਕੋ ਕਹਿੰਦਾ ਮੈਂ ਕੱਪੜੇ ਹਾਂ ਬਿਲਕੁਲ ਸਾਡੇ ਕੋ ਤਾਂ ਐਵੀਡੈਂਸ ਮੌਜੂਦ ਨਹੀਂ ਸਾਡੇ ਕੋ ਕਮੈਂਟ ਲੋਕਾਂ ਦੇ ਮੌਜੂਦ ਨੇ ਮੈਸੇਜ ਮੌਜੂਦ ਨੇ ਵੀ ਸਕਿਉਰਟੀ ਗਾਰਡ ਨੇ ਉੱਥੇ ਗਲੈਰ ਚ ਰੱਖੇ ਹੋਏ ਜਦੋਂ ਸਕਿਉਰਟੀ ਗਾਰਡ ਵਾਲੇ ਕਹਿੰਦੇ ਨੇ ਤੇ ਉਹਨਾਂ ਨੂੰ ਗਾੜੀਆਂ ਇੱਕ ਸਰ ਕੋ ਬੰਦਾ ਮੌਜੂਦ ਹੈ ਕਹਿੰਦੇ ਤੁਹਾਨੂੰ ਅਸੀਂ ਬੁਲਾ ਦੇਵਾਂਗੇ ਸੰਗਤ ਨੂੰ ਵੀਡੀਓ ਪਾ ਦੇਵਾਂਗੇ ਵੈਸੇ ਲੋੜ ਨਹੀਂ ਸੰਗਤ ਨੂੰ ਤਾਂ ਪਤਾ ਹੀ ਸਾਰੀ ਗੱਲ ਦਾ ਫਿਰ ਵੀ ਜਿਹੜੀ ਇੱਕ ਤੀੜ ਭੌਂਗ ਦੀ ਉਹਨਾਂ ਦੀ ਗੱਲ ਕਰ ਰਹੇ ਹਾਂ ਵੀ ਸਕਿਉਰਟੀ ਵਾਲੇ ਜੇਕਰ ਉਹਨਾਂ ਨੂੰ ਕਹਿੰਦੇ ਤੇ ਗਾੜੀ ਉਹਨਾਂ ਨੂੰ ਇਹ ਗੱਲ ਥ੍ਰ ਸਾਨੂੰ ਕੋ ਡਰਨੀ ਹੈ ਕਿਸੇ ਦਾ ਭੈ ਨਹੀਂ ਰਹੀ ਗੱਲ ਪ੍ਰਸ਼ਾਸਨ ਦੀ ਪ੍ਰਸ਼ਾਸਨ ਨਾਲ ਸਾਡਾ رابطہ ਹੁੰਦਾ ਪ੍ਰਸ਼ਾਸਨ ਆਪਣੇ ਕੰਨੀਓ ਕੋਸ਼ਿਸ਼ ਕਰਦਾ ਪਰ ਉਹਨਾਂ ਦਾ ਇੱਕ ਦਾਇਰੇ ਨੇ ਕੁਛ ਉਹ ਫੜ ਸਕਦੇ ਨੇ ਸਮਝਾ ਸਕਦੇ ਨੇ ਠਾਣੇ ਰੱਖ ਲੈਣਗੇ ਹੁਣ ਕਾਨੂੰਨੀ ਕਾਰਵਾਈ ਕੋ ਛੋਟੀ ਮੋਟੀ ਕੀ ਬੰਦੀ ਧਾਰਾ ਲਾ ਦੇਣਗੇ ਪਰ ਉਸ ਤੋਂ ਇਲਾਵਾ ਤਾਂ ਕੁਝ ਨਹੀਂ ਕਰ ਸਕਦੇ ਜਿਹੜਾ ਸਾਡਾ ਪੈਰਾ ਉਹ ਸਾਨੂੰ ਤਾਂ ਕਰਨਾ ਪੈਂਦਾ ਵੀ ਮਜਬੂਰੀ ਵਸ ਹੋ ਕੇ ਅਗਲੀ ਗੱਲ ਜਿਹੜੀ ਆ ਪੀ ਬੋਤਾਂਤ ਕਤੇੜੇ ਵੀ ਭੌਂਗਦੀ ਆ ਵੀ ਇਹ ਥ੍ਰੈਟ ਕਰਕੇ ਲੋਕਾਂ ਨੂੰ ਤੇ ਇਹ ਸ਼ਾਇਦ ਬਲੈਕਮਿਲ ਕਰਦੇ ਨੇ ਜੀ ਇਦਾਂ ਕੁਛ ਇਦਾਂ ਅਸੀਂ ਇਹ ਗੱਲ ਪਹਿਲਾਂ ਵੀ ਬੜੀ ਬੜੀ ਕਹਿ ਚੁੱਕੇ ਆ ਇਹ ਅਸੀਂ ਅੱਜ ਵੀ ਔਨ ਰਿਕਾਰਡ ਕਹਿੰਨੇ ਆ 1 ਰੁਪਿਆ 1 ਰੁਪਿਆ ਸਾਮਤ ਕਰਦੇ ਕੋਈ ਬੰਦਾ ਕਿਸੇ ਦੇ ਕੋਲੋਂ ਹਰਾਮ ਦਾ ਲਿਆ ਹੋਵੇ ਅਜੇ ਤੱਕ ਕਿਸੇ ਨੂੰ ਥ੍ਰੈਟ ਕਰਕੇ ਲਿਆ ਹੋਵੇ ਤੇ ਜਾਂ ਕੋਈ ਕਾਰਵਾਈ ਅਧੂਰੀ ਛੱਡੀ ਹੋਵੇ ਤੇ ਇਹ ਕਹਿ ਕੇ ਵੀ ਕੋਈ ਗੱਲ ਨਹੀਂ ਤੁਸੀਂ ਸਾਨੂੰ ਰਾਜਨਾਵਾ ਕਰ ਲਓ ਜੇ ਹੋਟਲਾਂ ਦਾ ਹੋਇਆ ਸੀ ਤੇ ਠੋਕ ਕੇ ਦਿੱਤਾ ਪੈਰਾ ਉਹਦੇ ਬਸ ਸਾਨੂੰ ਥ੍ਰੈਟਾਂ ਵੀ ਆਈਆਂ ਪ੍ਰਸ਼ਾਸਨ ਦਾ ਵੀ ਦਵਾਜ ਚੱਲਿਆ ਸਭ ਕੁਝ ਚੱਲਿਆ ਅੱਜ ਵੀ ਖੜੇ ਆ ਜਿਸ ਦਿਨ ਸਾਨੂੰ ਪਤਾ ਲੱਗਦਾ ਅਸੀਂ ਉਸ ਦਿਨ ਹੀ ਕਾਰਵਾਈ ਕਰਦੇ ਆ ਹੁਣ ਰੋਜ਼ ਤਾਂ ਡਾਂਗ ਲੈ ਕੇ ਅਸੀਂ ਵੀ ਨਹੀਂ ਖੜ ਸਕਦੇ ਕਿਉਂਕਿ ਅਸੀਂ ਵੀ ਕਿਰਤੀ ਆ ਪ੍ਰਚਾਰ ਦੀ ਵੀ ਸੇਵਾ ਨਾਲ ਚੱਲਦੀ ਆ ਵਿਦਿਆਲੇ ਦੀ ਵੀ ਸਾਡੇ ਸਿੰਘ ਵੀ ਸਾਰੇ ਕਿਰਤੀ ਨੇ ਪਰ ਉਹਦੇ باوجود ਜਦੋਂ ਸਾਨੂੰ ਪਤਾ ਲੱਗਦਾ ਜਦੋਂ ਕੋਈ ਸਾਨੂੰ ਇਨਫੋਰਮੇਸ਼ਨ ਆਉਂਦੀ ਆ ਅਸੀਂ ਪਹਿਲਾਂ ਪ੍ਰਸ਼ਾਸਨ ਕੋਲ ਜ਼ਰੂਰ ਜਾਂਦੇ ਆ ਦੱਸਦੇ ਆ ਵੀ ਭਾਈ ਆ ਚੀਜ਼ਾਂ ਨੂੰ ਕੰਟਰੋਲ ਕਰੋ ਜੇ ਉਹ ਨਹੀਂ ਕਰਦੇ ਫਿਰ ਜਿਹੜਾ ਸਾਡਾ ਫਰਜ਼ ਆ ਖਾਲਸਾ ਰਵਾਇਤਾਂ ਦਾ ਉਸੀ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਤੇ ਕਰਦੇ ਰਵਾਂਗੇ ਇਹ ਅਸੀਂ ਬੜੇ ਕਲੀਅਰ ਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ